ਸੁਣ ਚੁੱਕੇ ਆ। ਲੋ ਨਵੀਂ ਕਵਿਤਾ ਬਣਾ ਕੇ ਲਿਆਂਦੀ ਆ, ਕੁਛ ਨਹੀਂ ਪੈਂਦਾ ਪੱਲੇ। ਗੁੱਸਾ ਨਾ ਕੋਈ ਵੀਰ ਕਰ ਜਿਓ, ਸਾਰੀਆਂ ਜਾਤਾਂ ਦੇ ਨਾਂ ਆਉਣਗੇ। ਤੁਹਾਡੇ ਦਰਸ਼ਨ ਸਾਲ ਭਰ ਮਗਰੋਂ ਥਿਆਏ ਆ। ਹੇ ਕੈਸੀ ਚਾਲ ਜ਼ਮਾਨੇ ਦੀ ਆ, ਕੋਈ ਨਾ ਬੋਲੇ ਸੱਚ ਕਦੀ।
ਹੋ ਕੈਸੀ ਚਾਲ ਜ਼ਮਾਨੇ ਦੀ ਆ, ਕੋਈ ਨਾ ਬੋਲੇ ਸੱਚ ਕਦੀ।
ਆ ਬੇਈਮਾਨੀ ਕਪਟ ਤ੍ਰਿਸ਼ਨਾ ਸਭ ਦੇ ਅੰਦਰ ਭੁੱਖ ਵਧੀ।
ਓ ਬੇਈਮਾਨੀ ਕਪਟ ਤ੍ਰਿਸ਼ਨਾ ਸਭ ਦੇ ਅੰਦਰ ਭੁੱਖ ਵਧੀ।
ਜਿਸ ਘਰ ਦੇ ਵਿੱਚ ਚਾਰ ਆਦਮੀ ਹੋ ਗਏ ਕੱਲੇ
ਕੱਲੇ ਕੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਬਿਨਾਂ ਕਪਾਹ ਤੋਂ ਜੱਟ ਦੇ ਜੀਰੀ ਹੋ ਗਈ ਸੱਠ ਹਜ਼ਾਰ ਦੀਆਂ।
ਉਹ ਬਿਨਾਂ ਕਪਾਹ ਤੋਂ ਜੱਟ ਦੇ ਜੀਰੀ ਹੋ ਗਈ ਸੱਠ ਹਜ਼ਾਰ ਦੀ ਐ।
ਅਜੇ ਵੀ ਕਹਿੰਦਾ ਕੁਛ ਨਹੀਂ ਬਚਦਾ, ਪਾਣੀ ਮੂੰਹੇ ਮਾਰਦੀਆਂ।
ਅਜੇ ਵੀ ਕਹਿੰਦਾ ਕੁਛ ਨਹੀਂ ਬਚਦਾ ਏ, ਪਾਣੀ ਮੂੰਹੇ ਮਾਰਦੀ ਐ।
ਸੱਠ ਪੈਂਹਠ ਦਾ ਤੇਲ ਹਮੇਸ਼ਾ ਪੀਟਰ ਦੇ ਵਿੱਚ
ਚੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਉਹ ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਦਰਜੀ ਵੀਰ ਨੂੰ ਛੇੜ ਲਿਆ ਮੈਂ, ਕਹਿੰਦਾ ਮੁਸ਼ਕਿਲ ਡੰਗ ਲੈਂਦਾ।
ਉਹ ਦਰਜੀ ਵੀਰ ਨੂੰ ਛੇੜ ਲਿਆ ਮੈਂ, ਕਹਿੰਦਾ ਮੁਸ਼ਕਲ ਡੰਗ ਲੈਂਦਾ।
ਉਹ ਪੈਂਟ ਸਵਾਈ ਪੂਰੇ ਚਾਲੀ ਤੀਹ ਕੁੜਤੇ ਦੇ ਮੰਗ ਲੈਂਦਾ।
ਉਹ ਪੈਂਟ ਸਲਾਈ ਪੂਰੇ ਚਾਲੀ ਤੀਹ ਕੁੜਤੇ ਦੇ ਮੰਗ ਲੈਂਦਾ।
ਰੇ ਨੀ ਪਾਉਣੀ ਤੇਲ ਨੀ ਮੱਚਦਾ, ਇੱਕ ਉਂਗਲ ਨਾਲ ਚੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਬਾਰਾਂ ਮਹੀਨੇ ਤੀਹ ਦਿਨ ਲੋਕੀ ਪੰਡਤਾਂ ਤਾਈਂ ਛਕਾਉਂਦੇ ਐ।
ਉਹ ਬਾਰਾਂ ਮਹੀਨੇ ਤੀਹ ਦਿਨ ਲੋਕੀ ਪੰਡਤਾਂ ਤਾਈਂ ਛਕਾਉਂਦੇ ਆ।
ਜਦੋਂ ਆਉਣ ਸਰਾਧ ਪੰਦਰਾਂ ਸਣੇ ਜਵਾਕ ਲਿਆਉਂਦੇ ਐ।
ਉਹ ਜਦੋਂ ਆਉਣ ਸਰਾਧ ਪੰਦਰਾਂ ਸਣੇ ਜਵਾਕ ਲਿਆਉਂਦੇ ਆ।
ਅਜੇ ਵੀ ਮੰਗਦੇ ਦੰਦ ਕਸਾਈ, ਕੌਣ ਇਹਨਾਂ ਨੂੰ ਠੱਲੇ।
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਮਾਨਕ ਸ਼ਾਹ ਜੀ ਆ ਕੇ ਸਾਡਾ ਸਭਾ ਚ ਮਾਣ ਵਧਾਉਂਦੇ ਐ।
ਉਹ ਮਾਨਕ ਸ਼ਾਹ ਜੀ ਆ ਕੇ ਸਾਡਾ ਸਭਾ ਚ ਮਾਣ ਵਧਾਉਂਦੇ ਆ।
ਨਾਲੇ ਐਸ ਜਗ੍ਹਾ ਤੇ ਉਹ ਉੱਚੀਆਂ ਕਵਿਤਾ ਗਾਉਂਦੇ ਐ।
ਉਹ ਨਾਲੇ ਐਸ ਜਗ੍ਹਾ ਤੇ ਵੀਰੋ ਉੱਚੀਆਂ ਕਵਿਤਾ ਗਾਉਂਦੇ ਆ।
ਪ੍ਰੋਫੈਸਰ ਮੋਹਨ ਸਿਉਂ ਦੀ ਯਾਦ ਮਨਾਈ ਹੋ ਗਈ ਬੱਲੇ ਬੱਲੇ।
ਬੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਕਰ ਖੇਤਾਂ ਚੋਂ ਖੱਬਲ ਇਕੱਠਾ ਮੈਰੀ ਪੁੰਨਦੀ ਦਾਣਿਆਂ ਨੂੰ।
ਉਹ ਕਰ ਖੇਤਾਂ ਚੋਂ ਖੱਬਲ ਇਕੱਠਾ ਮੇਰੀ ਪੁੰਨਦੀ ਦਾਣਿਆਂ ਨੂੰ।
ਓਏ ਅੱਧਿਆਂ ਵਿੱਚੋਂ ਅੱਧੇ ਕੱਢਦੀ, ਕੱਖ ਨਹੀਂ ਦਿੰਦੀ ਨਿਆਣਿਆਂ ਨੂੰ।
ਉਹ ਅੱਧਿਆਂ ਵਿੱਚੋਂ ਅੱਧ ਕੱਢਦੀ, ਕੱਖ ਨਹੀਂ ਦਿੰਦੀ ਨਿਆਣਿਆਂ ਨੂੰ।
ਉਹ ਰਹਿੰਦੇ ਖੁੰਦੇ ਪਾਰ ਮਾਰਦੀ ਲਾ ਦਾਤੀ
ਦੇ ਟੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਵੇਖੇ ਬੱਸਾਂ ਵਿੱਚ ਕੰਡਕਟਰ ਪੈਸਿਓਂ ਪਾਸਾ ਵੱਟਦੇ ਨੀ,
ਹਾਂ, ਵੇਖੇ ਬੱਸਾਂ ਵਿੱਚ ਕੰਡਕਟਰ ਪੈਸਿਓਂ ਪਾਸਾ ਵੱਟਦੇ ਨੀ,
ਉਹ ਪੈਸੇ ਫੜ ਕੇ ਜੇਬ 'ਚ ਪਾਉਂਦੇ, ਟਿਕਟ ਕਿਸੇ ਦੀ ਕੱਟਦੇ ਨੀ।
ਉਹ ਪੈਸੇ ਫੜ ਕੇ ਜੇਬ 'ਚ ਪਾਉਂਦੇ, ਟਿਕਟ ਕਿਸੇ ਦੀ ਕੱਢਦੇ ਨੀ।
ਜੇਕਰ ਪੰਜੀ ਘੱਟ ਹੋਵੇ ਤਾਂ ਕਹਿੰਦੇ ਉੱਤਰ ਬੀਬੀ ਥੱਲੇ।
ਉੱਤਰ ਬੀਬੀ ਥੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਵੈਨੇ ਮਾਸਟਰ ਕਹਿੰਦੇ ਕੁਛ ਨਹੀਂ ਬਚਦਾ, ਕੀਨੂੰ ਆਖ ਸੁਣਾਈਏ ਜੀ।
ਉਹ ਟੀਚਰ ਕਹਿੰਦੇ ਕੁਛ ਨਹੀਂ ਬਚਦਾ, ਅਸੀਂ ਕਿੱਧਰ ਨੂੰ ਜਾਈਏ ਜੀ।
ਓਏ ਅੱਠ ਵਜੇ ਤੋਂ ਕੁਰਸੀ ਉੱਤੇ ਬਾਰਾਂ ਮਸਾਂ ਵਜਾਈਏ ਜੀ।
ਹਾਂ, ਅੱਠ ਵਜੇ ਤੋਂ ਕੁਰਸੀ ਉੱਤੇ ਬਾਰਾਂ ਮਸਾਂ ਵਜਾਈਏ ਜੀ।
ਚਾ ਵੇਲੇ ਨੂੰ ਮੁੰਡੇ ਪਿੰਡ ਵਿੱਚ ਆਂਡੇ ਲੈਣ ਦਵੱਲੇ।
ਆਂਡੇ ਲੈਣ ਦਵੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਜਸਵੰਤ ਸੁਖੀ ਤਾਂ ਭੈਣ ਨੇ ਆ ਕੇ ਇੱਥੇ ਨਾਮ ਬਤਾਇਆ ਹੈ।
ਜਸਵੰਤ ਸੁਖੀ ਦਾ ਭੈਣ ਵੀਰੋ ਇੱਥੇ ਨਾਮ ਪਿਆਇਆ ਹੈ।
ਮੁਹੰਮਦ ਸਦੀਕ ਨੇ ਸਾਨੂੰ ਆ ਕੇ ਵੀਹਾਂ ਦਾ ਨੋਟ ਫੜਾਇਆ ਹੈ।
ਮੁਹੰਮਦ ਸਦੀਕ ਨੇ ਸਾਨੂੰ ਆ ਕੇ ਪੰਜਾਹਾਂ ਦਾ ਨੋਟ ਫੜਾਇਆ ਹੈ।
ਕਹਿੰਦਾ ਬਈ ਮੇਰੀ ਤੁਸੀਂ ਮੰਨੋ ਬੇਨਤੀ, ਖੜੇ ਬੈਠ ਜੋ ਥੱਲੇ।
ਥੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਲੈ
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਆ
ਅਵਤਾਰ ਬਾਬੂ ਦਾ ਬੱਚਾ ਜਿਹੜਾ ਮਨੀ ਜੋ ਨਾਮ ਬਤਾਇਆ ਹੈ।
ਅਵਤਾਰ ਬਾਬੂ ਦਾ ਬੱਚਾ ਸੁਣ ਲੋ, ਮਨੀ ਜੋ ਨਾਮ ਬਤਾਇਆ ਹੈ।
ਦਿਨੋਂ ਦਿਨ ਤਾਂ ਬੱਚੇ ਇਸ ਦਾ ਹੋ ਜੂ ਭਾਗ ਸਵਾਇਆ ਹੈ।
ਉਹ ਦਿਨੋਂ ਦਿਨ ਤਾਂ ਬੱਚੇ ਇਸ ਦਾ ਹੋ ਜੂ ਭਾਗ ਸਵਾਇਆ ਹੈ।
ਸਾਰੀ ਉਮਰ ਤਾਂ ਇਸ ਬੱਚੇ ਦੀ ਕਲਮ ਲੱਖਾਂ ਤੇ ਚੱਲੇ। ਲੈ
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਕਹਿੰਦਾ ਮੁੱਲਾਂਪੁਰ ਤੋਂ ਪੰਡਤ ਵੀਰ ਤਾਂ ਸਾਡਾ ਮਾਣ ਵਧਾ ਗਿਆ ਹੈ।
ਏ ਮੁੱਲਾਪੁਰ ਤੋਂ ਪੰਡਤ ਆ ਕੇ ਸਾਡਾ ਮਾਨ ਵਧਾ ਗਿਆ ਹੈ।
ਸਵਾ ਵਿੱਚ ਮੇ ਆ ਕੇ ਸਾਨੂੰ ਦਸਾਂ ਦਾ ਨੋਟ ਫੜਾ ਗਿਆ ਹੈ।
ਸਭਾ ਵਿੱਚ ਮੇ ਆ ਕੇ ਵੀਰੋ ਦਸਾਂ ਦਾ ਨੋਟ ਫੜਾ ਗਿਆ ਹੈ।
ਹੋਰ ਵੀ ਮੇਰੇ ਵੀਰ ਪਿਆਰਿਆਂ ਬੜੇ ਰੁਪਈਏ ਕੱਲੇ।
ਕੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਲੈ
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਸੱਠ ਰੁਪਈਏ ਪੱਗ ਕਸ਼ਹਿਰਾ ਪਾਠੀ ਜਾਣ ਸੁਣਾਈ ਐ।
ਸੱਠ ਰੁਪਈਏ ਪੱਗ ਕਸ਼ਹਿਰਾ ਪਾਥੀ ਜਾਣ ਸੁਣਾਈ ਐ।
ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਬਾਣੀ ਦੀ ਮਹਿੰਗਾਈ ਐ।
ਵੀ ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਬਾਣੀ ਦੀ ਮਹਿੰਗਾਈ ਐ।
ਪਾ ਗਿਰੀ ਬਦਾਮ ਚੁਹਾਰੇ ਰੱਖਣ ਵੀ।
ਇਹ ਰੱਖਣ ਬੀੜ ਦੇ ਥੱਲੇ, ਲਾ ਪੁੱਛ ਕਿਸੇ ਨੂੰ ਬਈ। ਹਾਂ ਹਾਂ ਦਰਸ਼ਨ
ਹਾਂ ਵੀ ਵਿਕਰ ਕੰਗ ਇੰਗਲੈਂਡ ਤੋਂ ਆ ਕੇ ਪੰਜਾਹ ਦਾ ਨੋਟ ਫੜਾਉਂਦਾ ਹੈ।
ਮਿੱਤਰ ਗਾਂਧੀ ਇੰਗਲੈਂਡ ਤੋਂ ਆ ਕੇ ਪੰਜਾਹਾਂ ਦਾ ਨੋਟ ਫੜਾਉਂਦਾ ਹੈ।
ਪ੍ਰੋਫੈਸਰ ਦੇ ਮੇਲੇ ਉੱਤੇ ਸਾਡਾ ਮਾਣ ਵਧਾਉਂਦਾ ਹੈ।
ਪ੍ਰੋਫੈਸਰ ਦੇ ਮੇਲੇ ਉੱਤੇ ਸਾਡਾ ਮਾਣ ਵਧਾਉਂਦਾ ਹੈ।
ਕਹਿੰਦਾ ਵੀ ਦਿਨੋਂ ਦਿਨ ਹੋ ਜੂ ਭਾਗ ਸਵਾਇਆ, ਹੋ ਜੂ ਬੱਲੇ ਬੱਲੇ। ਲੈ
ਬੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਬਰਫੀ ਲੱਡੂ ਜਲੇਬੀ ਨੁਗਦੀ ਵਿਆਹ ਵਿੱਚ ਖਾਂਦੇ ਨਾਈ ਐ।
ਨਾਨਕ ਨੇ ਤਾਂ ਵੀਰੋ ਸਾਨੂੰ ਦਿੱਤੇ ਪੰਜਾਹ ਰੁਪਈਏ ਜੀ।
ਬਰਫੀ ਲੱਡੂ ਜਲੇਬੀ ਨੁਗਦੀ ਵਿਆਹ ਵਿੱਚ ਖਾਂਦੇ ਨਾਈ ਐ।
ਹਾਂ, ਬਰਫੀ ਲੱਡੂ ਜਲੇਬੀ ਵੀਰੋ ਵਿਆਹ ਵਿੱਚ ਖਾਂਦੇ ਨਾਈ ਐ।
ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਪਾਣੀ ਦੀ ਮਹਿੰਗਾਈ ਐ।
ਨਹੀਂ, ਅਜੇ ਵੀ ਕਹਿੰਦੇ ਕੁਛ ਨਹੀਂ ਬਚਦਾ, ਉਸ ਦੀ ਵੀਰੋ ਮਹਿੰਗਾਈ ਐ।
ਪੰਜਾਹ ਰੁਪਈਏ ਇੱਕ ਸੂਟ ਜੋ ਨੈਣ ਡੋਲਿਓਂ ਲਿਆਈ ਐ।
ਪੰਜਾਹ ਰੁਪਈਏ ਇੱਕ ਸੂਟ ਜੋ ਨੈਣ ਡੋਲਿਓ ਲਿਆਈ ਐ।
ਕੈਂਚੀ ਮੋਚ ਨਾ ਸਹੀ ਸਲਾਮਤ ਤਿੰਨ ਪੀੜ੍ਹੀਆਂ ਚੱਲੇ।
ਚੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਲੈ
ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਜਾਤ ਬਾਣੀਆਂ ਸਿਆਣੀ ਹੁੰਦੀ, ਮੂੰਹ ਤੇ ਮਿੱਠਾ ਬੋਲੇ ਜੀ।
ਹਾਂ, ਜਾਤ ਬਾਣੀਆਂ ਸਿਆਣੀ ਹੁੰਦੀ, ਮੂੰਹ ਤੇ ਮਿੱਠਾ ਬੋਲੇ ਜੀ।
ਪੰਜ ਸੇਰ ਜੇ ਕਣਕ ਲਿਜਾਈਏ, ਤਿੰਨ ਸੇਰ ਹੀ ਤੋਲੇ ਜੀ।
ਹਾਂ, ਪੰਜ ਸੇਰ ਜੇ ਕਣਕ ਲਿਆਈਏ, ਤਿੰਨ ਸੇਰ ਹੀ ਤੋਲੇ ਜੀ।
ਮਗਰੋਂ ਜਵਾਕਾਂ ਨੂੰ ਖੁਸ਼ ਕਰਨ ਦਾ ਮਾਰਾ ਰੂੰਗਾ ਦੇ ਦੇ ਕੱਲੇ।
ਰੂੰਗਾ ਦੇ ਦੇ ਕੱਲੇ, ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ।
ਨਹੀਂ ਨਾ, ਨਾ ਨਾ।
ਬਸ ਬਸ ਵੀ ਠੀਕ ਹੈ।
ਤੇ ਸਟੇਜ ਦੀ ਕਮਾਂਡ ਜੋ ਕਰਦਾ ਹੈ,
ਦਰਸ਼ਨ ਸਿੰਘ ਦਾ ਵੀਰੋ ਬਰੀ ਤੋਂ ਸਟੇਜ ਦੀ ਕਮਾਨ ਜੋ ਕਰਦਾ ਹੈ।
ਕਹਿੰਦਾ ਆਪੋ ਆਪਣੇ ਟਾਈਮ ਭੁਗਤਾਉਂਦਾ, ਨਹੀਂ ਕਿਸੇ ਤੋਂ ਡਰਦਾ ਹੈ।
ਆਪੋ ਆਪਣੇ ਟਾਈਮ ਭੁਗਤਾਓ, ਨਹੀਂ ਕਿਸੇ ਤੋਂ ਡਰਦਾ ਹੈ।
ਕਹਿੰਦਾ ਤੁਹਾਡਾ ਪੂਰਾ ਟਾਈਮ ਹੋ ਗਿਆ, ਤੁਸੀਂ ਬੈਠ ਜੋ ਥੱਲੇ। ਲੈ ਪੁੱਛ ਕਿਸੇ
ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ। ਲੈ ਪੁੱਛ ਕਿਸੇ ਨੂੰ ਬਈ, ਕਹਿੰਦੇ ਕੁਛ ਨਹੀਂ ਪੈਂਦਾ ਪੱਲੇ।
ਲੈ ਕੁਛ ਨਹੀਂ।